ਫਾਜ਼ਿਲਕਾ ਦੀਆਂ ਸੜਕਾਂ ਤੇ ਇਹੋ ਜਿਹਾ ਨਜ਼ਾਰਾ ਤੁਸੀਂ ਕਦੇ ਨਹੀਂ ਦੇਖਿਆ ਹੋਣਾ ਜੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਫਾਜ਼ਿਲਕਾ ਦੇ ਬੱਬਰ ਸਵੀਟਸ ਦੇ ਬਾਹਰ ਸੀਵਰੇਜ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ ਹੈ। ਗੰਦਾ ਪਾਣੀ ਸੜਕਾਂ ਤੇ ਖੜਾ ਤਾਂ ਆਮ ਦੇਖਿਆ ਜਾ ਸਕਦਾ ਹੈ, ਲੇਕਿਨ ਹੁਣ ਸੀਵਰੇਜ ਦੇ ਪਾਣੀ ਦੇ ਨਾਲ ਝੱਗ ਵੀ ਬਾਹਰ ਆਣੀ ਸ਼ੁਰੂ ਹੋ ਗਈ ਹੈ, ਜਿਸ ਦੇ ਚਲਦਿਆਂ ਇੱਥੇ ਦੁਕਾਨਦਾਰ ਕਾਫੀ ਪਰੇਸ਼ਾਨ ਹਨ। ਜਾਣਕਾਰੀ ਦਿੰਦੇ ਹੋਏ ਬੱਬਰ ਸਵੀਟਸ ਦੇ ਸੰਚਾਲਕ ਅਸ਼ਵਨੀ ਬੱਬਰ ਨੇ ਕਿਹਾ ਕਿ ਅਚਾਨਕ ਹੀ ਦੁਕਾਨ ਦੇ ਬਾਹਰ ਸੀਵਰੇਜ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਦੇਖਦੇ ਹੀ ਦੇਖਦੇ ਇਹ ਝੱਗ ਪੂਰੀ ਦੁਕਾਨ ਦੇ ਬਾਹਰ ਫੈਲ ਗਈ, ਜਿਸ ਦੇ ਚਲਦਿਆਂ ਉਹਨਾਂ ਦੀ ਦੁਕਾਨ ਦੇ ਵਿੱਚ ਆਉਣ ਵਾਲੇ ਗਾਹਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਬਾਰੇ ਦੇ ਵਿੱਚ ਸੰਬੰਧਿਤ ਵਿਭਾਗ ਨੂੰ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਤਾਂ ਕਿ ਇਸ ਦਾ ਕੋਈ ਹੱਲ ਕੱਢਿਆ ਜਾ ਸਕੇ ਅਤੇ ਉਹਨਾਂ ਦੀ ਦੁਕਾਨ ਦੇ ਵਿੱਚ ਆਉਣ ਵਾਲੇ ਗਾਹਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਉਹਨਾਂ ਦਾ ਬਿਜ਼ਨਸ ਪ੍ਰਭਾਵਿਤ ਨਾ ਹੋਵੇ।
ਦੇਖੋ ਨੇ ਪ੍ਰਸ਼ਾਸਨ ਦੇਖੇ ਵੀ ਗੰਦ ਕਿਹਦਾ, ਝੱਗ ਕਿੱਥੋਂ ਆਈ ਜਾਂਦੀ ਹੈ, ਮੰਡੀ ਬੋਰਡ ਨੂੰ ਦੇਖਣਾ ਚਾਹੀਦਾ। ਸਾਨੂੰ ਤਾਂ ਹੈਗਾ ਵੀ ਸਾਡਾ ਤਾਂ ਬਿਜ਼ਨਸ ਡਿਸਟਰਬ ਹੋ ਰਿਹਾ। ਕਹਿਣਾ ਕੀ ਹੈਗਾ, ਮੈਨੂੰ ਕਹਿਣ ਦੀ ਜ਼ਰੂਰਤ ਹੈ, ਪਰੇਸ਼ਾਨੀ ਆ ਰਹੀ ਹੈ ਤੇ ਲੋਕਾਂ ਨੂੰ ਖੁਦ ਨੂੰ ਪਤਾ ਲੱਗਦਾ ਵੀ ਸਰਕਾਰਾਂ ਕੀ ਕਰ ਰਹੀਆਂ ਨੇ। ਮੈਂ ਕਹਾਂ ਤਾਂ ਤਾਂ ਜੇ ਲੋਕਾਂ ਨੂੰ ਨਜ਼ਰ ਨਾ ਆਵੇ। ਦੁਕਾਨ ਬਿਜ਼ਨਸ ਡਿਸਟਰਬ ਹੋਣਾ ਸ਼ੁਰੂ ਹੋ ਗਿਆ, ਲੋਕ ਪਰੇਸ਼ਾਨ ਨੇ। ਤੇ ਮੰਡੀ ਬੋਰਡ ਬੰਦੇ ਕਹਿਣ ਗਏ ਨੇ, ਉਹ ਸੁਣਾਈ ਨਹੀਂ ਕਰਦੇ ਪਏ। ਅਫਸਰ ਆਰਾਮ ਨਾਲ ਮਸਤੀਆਂ ਤੇ ਕੁਰਸੀਆਂ ਤੇ ਬੈਠੇ ਨੇ। ਪ੍ਰਸ਼ਾਸਨ ਸੋਚੇ ਨਾ ਕੀ ਕਰਨਾ ਹੈ। ਆ ਦੋ ਮਿੰਟ ਪਹਿਲੇ ਕੰਮ ਹੋਇਆ ਤਾਂ ਵੇਖੋ ਤੁਹਾਡੇ ਸਾਹਮਣੇ ਝਾਕੀ ਝੱਗ ਹੋਈ ਪਈ।